ਵੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਬਾਈ ਜੀ ਕਿਵੇਂ ਹੋ ਜੀ?
ਠੀਕ ਆ ਜੀ।
ਆ ਗਏ ਕੋਠੇ ਤੇ?
ਹਾਂਜੀ।
ਲਿਆਓ ਜੀ, ਅੱਜ ਛੱਡੀਏ ਜਾਨਵਰ, ਪਰ ਦਿਨ ਤਾਂ ਐਸਾ ਵੈਸਾ ਹੀ ਹੈ ਬਾਈ, ਬੱਦਲ ਜੀ ਨੇ। ਕਈ ਦਿਨ ਹੋ ਗਏ ਯਾਰ ਡਾ ਨਹੀਂ ਹੋਏ, ਦੋ ਤਿੰਨ ਦਿਨ ਹੋ ਗਏ ਕਬੂਤਰ ਕੱਢੇ ਨਹੀਂ ਹੋਏ। ਲਿਆਓ ਇਹਨੂੰ ਕੱਢੀਏ ਪਹਿਲਾਂ। ਓ ਵਾਹਿਗੁਰੂ ਸਤਨਾਮ। ਹਾਂਜੀ ਨੋਨੋ ਜੀ,
ਛੱਡੀਏ ਪਹਿਲਾ ਕਬੂਤਰ ਸੱਜੇ ਟੁੱਸੇ ਲਾਲ ਵਾਲਾ।
ਛੱਡ ਦਈਏ ਜੀ। ਚਲੋ ਜੀ, ਵਾਹਿਗੁਰੂ ਸਤਨਾਮ। ਕੱਦਾ ਤੜਕੀ ਜਾਂਦਾ। ਲਿਓ ਜੀ ਦੂਜੇ ਵੀ ਲੈ ਕੱਢ ਦਈਏ। ਹਾਂਜੀ ਨੋਨੀ ਬਾਈ,
ਦੋ ਹੋਰ ਚੜਨ ਲੱਗਿਆ ਜੀ।
ਲਓ ਜੀ ਦੋਏ, ਇੱਕ ਖੱਟੀਆਂ ਅੱਖਾਂ ਦੀ, ਇਹਨਾਂ ਦੀ ਮਾਂ ਇੱਕ ਆ ਤੇ ਪਿਓ ਅਲੱਗ ਅਲੱਗ ਨੇ। ਲਓ ਜੀ ਲਓ ਜੀ, ਚੜ ਗਏ ਚੜ ਗਏ ਚੜ ਗਏ। ਹੁਣ ਲਈਏ ਬੱਚੇ ਨਵੇਂ, ਪਹਿਲਾਂ ਜਾਲ ਲਾ ਦਈਏ।
ਹਾਂ ਪਤਾ ਛਤਰੀਆਂ ਛਤਰੀਆਂ ਸਹੀ ਸਹੀ ਕਰ, ਸੈਟਿੰਗ ਕਰ ਬਾਈ।
ਲਓ ਜੀ ਬਾਈ ਜੀ, ਦੋ ਬੱਚੇ ਛੱਡਣ ਲੱਗੇ, ਇੱਕ ਤਾਂ ਬਾਹਲਾ ਕਾਲਾ, ਕਹਿੰਦਾ ਕੱਢ ਦੋ। ਉਹਨਾਂ ਨੇ ਕੱਢ ਦਈਏ।
ਕੱਢ ਦੇ ਕਾਲੇ ਘੰਟਾ ਵਾਲਾ। ਕਿੱਧਰ ਆ ਕਿੱਧਰ ਆ ਕਿੱਧਰ ਆ?
ਹਾਂ ਹਾਂ ਹਾਂ,
ਤੇਰੀ ਉਰੇ ਲੱਗੀ ਹੁੰਦੀ ਸੀ ਪਹਿਲਾਂ। ਕਿੱਧਰ ਆ?
ਕੋਈ ਨਹੀਂ ਕੋਈ ਨਹੀਂ, ਲਾ ਲੈਂਦੇ ਹਾਂ।
ਆਇਆ ਆਇਆ ਆਇਆ।
ਚਲੋ ਜੀ ਤੁਸੀਂ
ਉਹਨੂੰ ਰਾਤ ਉਹਨੂੰ ਇਧਰ ਹੀ ਚੱਲ ਜਾਣਾ।
ਤੁਸੀਂ ਤਾਂ ਚਲੋ। ਲਓ ਜੀ ਲਓ ਜੀ, ਨਵੇਂ ਬਚੇ ਨੇ ਨਵੇਂ। ਬਹਿ ਗਿਆ,
ਡੱਗੇ ਜਾ ਕੇ ਟੈਂਕੀ ਤੇ।
ਕੋਈ ਨਹੀਂ ਕੋਈ ਨਹੀਂ, ਆ ਜੂ। ਲਿਆਓ ਜੀ ਇਹਨੂੰ ਲਾਈਏ ਵੀਰੇ, ਆ ਜਿਹੜਾ ਉਰੇ ਬੈਠਾ ਇਹਨੂੰ ਲਾ ਲਈਏ ਉਰੇ।
ਆਇਆ ਆਇਆ ਆਇਆ
ਹਾਂਜੀ ਨੋਨੀ ਵੀ ਕਹਿ ਉੱਡ ਗਏ, ਇੱਕ ਤਾਂ ਗੇੜੇ ਕੱਢ ਕੇ ਆ ਗਿਆ ਬਾਈ।
ਜੀ। ਜੀ ਕਾਲੇ ਕਾਲੇ ਘਾਂਟ ਵਾਲਾ।
ਕਿਹੜਾ? ਕਾਲੇ ਕੰਡ ਵਾਲਾ। ਦੂਜਾ ਇੱਥੇ ਵਿੱਚ ਗਿਰ ਗਿਆ, ਡਾਇਆ ਸੀਗਾ, ਪਤਾ ਨਹੀਂ ਉੱਡ ਗਿਆ ਪਰੇ ਉਰੇ ਗਿਰ ਗਿਆ।
ਐਂ
ਤੇ ਆਹ ਆ ਗਿਆ ਆਪਣੇ ਟੁੱਟ ਕੇ ਉੱਪਰੋਂ ਕਬੂਤਰ ਦੂਏ, ਆ ਜਾਂਦੀ ਆ ਬਗਲ ਵਾਲੀ,
ਆਹ ਥੱਲੇ ਪੂੰਛ ਪੱਟੀ ਵਾਲਾ
ਉਹ ਪੂੰਛ ਫੱਟੀ ਵਾਲਾ ਆ ਗਿਆ। ਟੂਸੇ ਵਾਲਾ ਕਿੱਧਰ ਗਿਆ?
ਸੱਜਾ ਲਾਟੂਸਾ ਐਸਾ ਰਾਟ ਰਾ ਸੱਜਾ ਲਾਟੂਸਾ
ਕੋਈ ਨਹੀਂ ਕੋਈ ਨਹੀਂ, ਦੇਖਦੇ ਹਾਂ। ਲਿਆ ਮੈਂ ਉੱਤੇ ਜਾ ਕੇ ਦੇਖ ਕੇ ਆਉਣਾ ਜਾਨੂੰ, ਠੀਕ ਆ।
ਦੇਖ ਲਿਆ।
ਬਚਿਆ ਤਾਂ ਹਰੀ ਫੱਟੀ ਵਾਲਾ, ਪਤਾ ਨਹੀਂ ਯਾਰ ਕਿੱਧਰ ਨੂੰ ਨਿਕਲ ਗਿਆ, ਉੱਡਦੀ ਸਾਰੇ ਕੋਠੇ ਤੋਂ ਡਰ ਕੇ ਉੱਡ ਕੇ ਯਾਰ ਬਾਹਰ ਨੂੰ ਚਲੇ ਗਿਆ। ਦੇਖਦੇ ਹਾਂ ਜੇ ਮਿਲ ਜਿਆ ਆ ਗਿਆ ਤਾਂ ਠੀਕ ਆ, ਨਹੀਂ ਫਿਰ ਰਿਕਾਰਡਿੰਗ ਪਾ ਦਾਂਗੇ ਬਾਈ, ਜੇ ਮਿਲਣਾ ਉਹ ਮਿਲ ਜੂ। ਆਹ ਕੱਢਣੇ ਨੇ ਦੋ ਆਪਾਂ ਨਵੇਂ ਵੀਰੇ, ਇੱਕ ਤਾਂ ਟੀਰੀ ਆ ਆਹ ਇੱਧਰਲੀ ਆ ਜਿਹੜੀ ਮੂਹਰੇ ਬੈਠੀ ਆ, ਦੇਖ ਲਓ ਜੀ, ਇੱਧਰਲੀ ਅੱਖੋਂ ਟੀਰੀ ਆ ਇਹ, ਤੇ ਉਹ ਸ਼ਾਹ ਅੱਖੀ ਆ। ਇਹਦੀ ਮਾਂ ਬਾਈ ਸੁੱਖ ਹੋਣਾ ਕੋਲ ਚਲੇ ਗਈ, ਉਹ ਮੁੰਡੇ ਜਿਹੜੇ ਪੁਰਤਗਾਲ ਵਾਲਾ ਆਇਆ ਤੀ ਬਾਈ, ਉਹਦੇ ਕੋਲ ਚਲੇ ਗਈ ਇਹਦੀ ਮਾਂ। ਇਹਦਾ ਭਾਈ ਵੀ ਲਗਾਏ ਤੇ ਇੱਕ ਉਹ।
ਲਓ ਜੀ, ਇਹਨਾਂ ਨੂੰ ਟੰਗੀ ਤੇ ਆਹ ਲਾਹ ਤਾ ਵੀਰੇ ਆਪਾਂ ਯਾਰ, ਕਾਲ ਸਿਰਾ ਆ। ਉਹ ਤਾਂ ਆ ਗਿਆ ਪੰਜ ਚਾਰ ਪੰਜ ਗੇੜੇ ਦੇ ਕੇ, ਪੰਜ ਸੱਤ ਗੇੜੇ ਦੇ ਕੇ। ਉਹ ਬੈਠਾ ਕਾਲੇ ਘੰਟ ਵਾਲਾ ਤੇ ਆਹ ਦੇ ਬੈਠਾ, ਆਹ ਦੇ ਸਾਹਮਣੇ। ਲੈ ਵੀਰੇ, ਇਹਨਾਂ ਨੂੰ ਟੰਗ ਦਈਏ ਯਾਰ, ਇਹਨਾਂ ਨੂੰ ਟੰਗ ਦੇਣ ਦਾ ਨਹੀਂ ਭੜਕੀ ਜਾਣਾ ਉਰੇ ਇਹਨਾਂ ਨੇ। ਤੇ ਅੰਦਰੋਂ ਲਾਉਂਦੇ ਆ ਰੰਗ ਹੋਰ ਦੋ ਕਬੂਤਰਾਂ ਦੇ, ਚਾਰ ਨੇ। ਨੋਨੀ ਬਾਈ ਦੇ ਬਚਾ ਇੱਕ ਖੋਤਾ ਅੱਜ, ਇੱਕ ਆ ਫਿਰਦਾ ਪੂੰਛ ਫੱਟੀ ਵਾਲਾ ਤਾਂ ਆ ਗਿਆ ਨੀਵਾਂ, ਤੇ ਦੂਏ ਦੋ ਕਿੱਥੇ ਦੂ ਆ ਖੜੇ ਨੇ ਉੱਪਰ।
ਉਹ ਮੁੜ ਗਏ, ਆਹ ਆਉਂਦੇ ਨੇ ਦੋ ਕਿੱਥੇ।
ਇਹ ਤਿੰਨ ਤਾਂ ਚੱਲ ਪਏ, ਇਹਨਾਂ ਨੂੰ ਕੱਢਿਆ ਕਰਾਂਗੇ ਹੁਣ ਰੋਜ਼।
ਹੂੰ
ਬਾਜੀ ਵੀ ਆ ਗਈ ਅੱਠ ਵਾਲੀ, ਛੇ ਵਾਲੀ, ਅੱਠ ਵਾਲੀ।
ਹੂੰ ਹੂੰ
ਲਿਆਓ ਜੀ, ਕਰ ਦਈਏ ਅਰਸ਼ ਨੂੰ ਅੰਦਰ, ਮੈਂ ਲਿਆਵਾਂ ਨੂਰ ਨੂੰ। ਜੀ ਆ ਗਿਆ ਕਬੂਤਰ ਤਾਂ ਆਪਣਾ ਪੂੰਛ ਫੱਟੀ ਵਾਲਾ ਤਾਂ ਨੀਵਾਂ ਹੋਇਆ ਹੁੰਦਾ। ਬਚਾ ਯਾਰ ਮੈਨੂੰ ਲੱਗਦਾ ਭੱਜ ਗਿਆ ਅਰਸ਼ ਆਪਣਾ, ਉਹ
ਉਹ ਆ ਗਿਆ ਉਹਦਾ।
ਉਹ ਡਰ ਕੇ ਉੱਡ ਗਿਆ ਬਾਈ, ਪਰੇ ਨੂੰ ਆਇਆ ਹੀ ਨਹੀਂ, ਆ ਆ ਗਿਆ। ਇੱਕ ਇਹਦਾ ਭਾਈ ਆ, ਉਹ ਹੋਰ ਕੱਢਣਾ ਆਪਾਂ। ਬਈ ਬਾਈ ਹਰੀ ਫੱਟੀ ਵਾਲੀ ਤਾਂ ਅੱਜ ਆ ਗਈ ਸਿੱਧੀ, ਬਗਲ ਵਾਲੀ, ਬਗਲ ਵਾਲੀ, ਹਰੀ ਬਗਲ ਵਾਲੀ ਫੱਟੀ ਵਾਲਾ ਹੀ ਮੂੰਹ ਚ ਆਈ ਜਾਂਦਾ, ਉਹ ਖੋ ਗਿਆ। ਵਜਾ ਚੱਲ ਆ ਜੂ ਇੱਥੇ। ਇੱਕ ਆਹ ਅੱਧੀ ਪੂੰਛ 'ਚ ਡੰਡਾ ਮਾਰਿਆ ਜਿਹੜਾ ਆਦੇ ਫਿਰਦਾ ਪੈਂਦਾ, ਇਹਨੂੰ ਵੀ ਬਿਠਾ ਲਵਾਂ ਯਾਰ। ਹਾਂਜੀ ਬਈ ਆ ਗਿਆ, ਲਓ ਜੀ, ਇਹ ਪੂੰਛ 'ਚ ਡੰਡੇ ਵਾਲਾ ਵੀ ਬਹਿ ਗਿਆ ਛਤਰੀ ਤੇ ਸਿੱਧਾ ਦੇ। ਪਰ ਯਾਰ ਕਬੂਤਰ ਬਈ ਥੱਲਿਓਂ ਉੱਕਣ ਬਣਦੇ ਨੀਗੇ, ਖਮਨੀ ਸਾਲਾ ਕੀ ਚੱਕਰ ਆ, ਸਮਝੋ ਪਰੇ ਆ ਯਾਰ ਸਾਡੇ ਤਾਂ। ਲਿਆਓ ਇਹਨੂੰ ਲਾਈਏ, ਦੇਖਦੇ ਆ ਵੀਰੇ ਇਹਨੂੰ ਵੀ ਲਾ ਕੇ। ਨੋਨੀ ਬਾਈ ਵੀ ਬੈਠਾ ਇਹ ਤਾਂ ਗਰਮੀ 'ਚ ਪੂਰਾ ਦੇਖਦਾ ਨਜ਼ਾਰਾ। ਲਾ ਲਈਏ ਜੀ
ਹਾਂ, ਲਾਓ ਲਾਓ। ਓ ਬਾਈ, ਮੀਂਹ ਆਉਣ ਗਿਆ।
ਬਾਈ ਜੀ।
ਆਇਆ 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 ਪੁੱਤ, ਆਇਆ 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 ਆਇਆ।
ਇੱਕ ਕਬੂਤਰੇ ਸਾਡਾ ਸਹੀ ਆ ਜਿਹੜਾ ਥੱਲਿਓਂ ਐਨ ਫਿੱਟ ਆ, ਉਹੀ ਫਿਰਦਾ ਤੇ ਉਹੀ ਨੋਨੀ ਬਾਈ ਨੂੰ ਫਿਕਰ ਪੈ ਗਈ ਮੇਰੇ ਵੀਰੇ। ਦੱਸੀ
ਫਿਕਰ ਪੈ ਗਈ, ਕਣੀਆਂ ਚੱਲ ਪਿਆ ਥੱਲੇ ਦਿਖਾ।
ਕਣੀਆਂ ਪੈਣ ਲੱਗ ਗਈਆਂ, ਨੋਨੀ ਬਾਈ ਦੀ ਜਾਨ ਤੇ ਬਣੀ, ਜਾਨ ਤੇ ਬਣ ਗਈ।
ਆਇਆ ਆਇਆ ਆਇਆ। ਹੋਰ ਚੜ ਲਾ ਜਿਹੜਾ ਚੜਦਾ ਤੈਨੂੰ।
ਆ ਥੱਲੇ ਨੂੰ ਆ ਜਾ, ਇੱਕ ਹੈਗਾ ਤੂੰ।
ਆਇਆ ਪੁੱਤ।
ਲੈ ਵੀ ਭੜਕਾ ਕੇ ਲਾ ਲਈ ਉਹਨੂੰ।
ਨਹੀਂ ਕੰਮ
ਬਾਈ ਬੱਦਲ ਵੀ ਫੁੱਲ ਵੱਧ ਗਿਆ, ਕਬੂਤਰ ਸਾਲਾ ਦੁਬਾਰਾ ਨਾ ਨਾਲ ਫਿਰਦੇ ਨੇ ਤਿੰਨ ਚਾਰ, ਇਹਨਾਂ ਦੇ ਨਾਲ ਚੜ ਜਾਂਦਾ ਦੁਬਾਰਾ।
ਪੂਰਾ ਜ਼ੋਰ ਲੱਗਿਆ ਪਿਆ ਸਾਡਾ।
ਹਾਂ ਲਾ ਫਿਰਦਾ ਆਪਣਾ ਜਿਹੜਾ ਇੱਕ ਰਹਿ ਗਿਆ ਕਾਂਤ ਵਾਲਾ ਦੇ ਵੀਰੇ, ਇਹ ਆਉਂਦਾ ਹੀ ਜ਼ਿਆਦੇ ਨੇ, ਮਾੜਾ ਮਾੜਾ ਆਉਂਦਾ।
ਆਇਆ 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 ਪੁੱਤ।
ਇਹ ਆਹ ਦੇ ਵੀਰੇ, ਆ ਜਵੇ ਨੀਵਾਂ ਹੀ ਆ। ਮੀਂਹ ਦਾ ਯਾਰ ਬਾਹਲਾ ਮੌਸਮ ਖਰਾਬ ਹੋ ਗਿਆ ਐਤਕੀ ਤਾਂ। ਚਲੋ ਲਾ ਲਓ ਵੀਰੇ ਜਿਹਦੇ ਵੀ ਉੱਡਦੇ ਨੇ। ਆਹ ਆ ਗਿਆ ਵੀਰੇ ਮੈਨੂੰ ਲੱਗਦਾ ਕਬੂਤਰ ਬਾਈ ਕਿਸੇ ਦਾ।
ਹਾਂ,
ਇੱਕ ਮਿੰਟ ਆਉਣ ਦੇ, ਲਾ ਲੇ ਬਗਲ ਆ।
ਉਹ ਵੀ ਯਾਰ ਹਰੀ ਲਾਲ ਲਾਲਾ
ਉਹ ਨੀ ਗਾ ਇਹ। ਫਿਰਦੇ ਆ ਕੱਦੇ ਜਾਲ ਭੜਕਾ ਭੜਕਾ ਬਾਹਾਂ ਦੁਖਣ ਲੱਗ ਗਈਆਂ ਅੱਜ ਤਾਂ। ਪਰ ਚੋਬਰ ਬਹਿੰਦਾ ਨਹੀਂ, ਫਿਰਦਾ ਨੀਵਾਂ ਹੀ ਆ ਦੇ। ਆ ਗਿਆ ਹੁਣ ਤਾਂ ਟੁੱਟ ਕੇ। ਰੱਬਾ ਬਿਠਾ ਦੇ, ਇਹੀ ਚੰਗਾ। ਇੱਕ ਸਾਡੇ ਕੋਲ ਨੋਨੀ ਬਾਈ ਕੋਲ ਰਿਕਾਰਡਿੰਗਾਂ ਚੱਲਦੀਆਂ ਨੇ, ਉੱਧਰ ਦੂਏ ਬੱਚੇ ਲਈ ਸੁਣਨ ਲੱਗਿਆ ਗਰੁੱਪ ਦੀਆਂ। ਆ ਲਓ ਜੀ, ਵਾਹਿਗੁਰੂ ਮਾਲਕਾ ਬਿਠਾ ਦੇ, ਭਲੀ ਕਰੀਂ ਦਾਤਿਆ। ਅੰਮੀ ਇੱਧਰ ਨੋਨੀ ਬਾਈ ਵੀ ਹੋ ਗਿਆ ਥੱਲੇ, ਕਬੂਤਰ ਨਹੀਂ ਹਲੇ ਹੋਰ ਬੈਠਿਆ ਇਹਦਾ।
ਚੜ ਕੇ ਕਬੂਤਰ ਨਹੀਂ ਬੈਠਿਆ ਹਜੇ ਵੀ। ਅਸੀਂ ਥੱਕ ਗਏ, ਤੈਨੂੰ ਕਬੂਤਰ ਥੱਕ ਗਏ।
ਤਿੰਨ ਕਬੂਤਰ ਥੱਕ ਗਏ।
ਆ ਆਉਂਦਾ, ਆ ਆਉਂਦਾ ਝੂਟਾ।
ਆ ਫਿਰ
ਆ ਜਾਣਾ, ਆ ਜਾਣਾ, ਨੇੜੇ ਹੀ ਆ।
ਆਹੀ ਇੱਕ ਸਹੀ ਆ ਨੋਨੀ ਬਾਈ ਦਾ। ਆ ਆ ਗਿਆ ਵੀਰੇ ਜਿਹੜਾ ਆਇਆ ਹੋਇਆ ਚਿੜੀ ਮਾਰੀ,
ਆਇਆ ਆ ਫਿਰਦਾ ਵੀਰੇ, ਦੇਖ ਲਓ ਰੰਗ।
ਆ ਗਿਆ ਆਪਣੇ ਵਾਲਾ।
ਆ ਚਿੜੀ ਮਾਰੀ ਆ ਥੱਲੇ ਲਈ।
ਉਹ ਉਤਲਾ ਆਪਦਾ
ਮੇਰੇ ਬਾਪੂ ਵੀ ਆ ਗਿਆ ਨੋਨੀ ਬਾਈ ਦਾ ਉੱਠ ਕੇ ਅੰਦਰੋਂ ਕਹਿੰਦਾ।
ਮੀਂਹ ਆ ਗਈ।
ਨੋਨੀ ਬਾਈ ਲੱਗਿਆ ਇੱਧਰ ਐ ਕਬੂਤਰੀ ਨੂੰ ਹਾਕਾਂ ਮਾਰਦਾ, ਦੇਖਿਆ ਆਉਂਦੀ ਆ ਕਿ ਨਹੀਂ।
ਆਇਆ ਆਇਆ
ਆ
ਆਹ ਉੜ ਪਿਆ ਫਿਰ, ਉਹ ਆ ਗਿਆ ਉਹਨਾਂ ਨੂੰ।
ਆਇਆ ਲੜੀਆ ਜੀ,
ਇਹਨੂੰ ਉਡਾ ਮੰਡੀ ਆ ਆ ਗਿਆ ਬੱਚਾ ਆਪਣਾ ਉਹ। ਆ ਗਿਆ, ਆ ਗਿਆ,
ਉੱਧਰ ਬਾਪੂ
ਅਰੇ ਮੜੀ ਰੂਟ ਨੇ ਨਾ।
ਆ ਗਿਆ ਇੱਧਰ।
ਇੱਧਰ ਨੋਨੀ ਦਾ ਬਾਪੂ ਕਹਿੰਦਾ ਡਾਓ ਜੀ ਕਬੂਤਰ ਹੈ।
ਆ ਗਿਆ, ਆ ਗਿਆ ਇੱਧਰ ਵੀ ਬਣਾ ਗਿਆ, ਆ ਗਿਆ, ਆ
ਆ ਆਇਆ ਆਇਆ
ਆ ਗਿਆ ਆ ਗਿਆ ਆ ਗਿਆ ਆ ਗਿਆ। ਆ ਦੇ ਆਉਂਦਾ ਕਿਉਂ
ਆ ਗਿਆ, ਆ ਗਿਆ।
ਆਈ ਆਉਣਾ ਵੀ ਸ਼ੇਡ ਲੱਗੇ ਨੂੰ ਲੜੀ ਨੂੰ।
ਉਹਨੂੰ ਲੜੇ ਨੂੰ ਉਡਾਈਏ।
ਦੁਬਾਰਾ ਡਾ ਉੱਥੋਂ ਕਿਹੜੇ ਪੈਣਾ
ਆ ਆ ਗਿਆ ਦੂਆ ਵੀ।
ਉਹ ਤੂੰ ਦੂਆ ਨੂੰ ਗੋਲੀ ਮਾਰ ਪਹਿਲਾਂ ਤੂੰ।
ਆਪਣਾ ਫੜ ਲਓ ਭੈਣ ਦਾ।
ਲਓ ਜੀ ਆ ਗਿਆ ਨੋਨੀ ਬਾਈ ਦਾ ਕਬੂਤਰ, ਤੁਹਾਨੂੰ ਦਿਖਾਉਂਦੇ ਆ।
ਇੱਧਰ
ਇਹ ਵਿੱਕੀ ਦੇ ਤਾਂ ਸਾਡੇ ਤੇ ਆ ਬੜੇ ਫਿਰਦੇ ਨੇ ਦੋਏ ਉੱਪਰ।
ਇੱਧਰ
ਇੱਧਰ ਚਲੇ ਗਿਆ ਪਿੱਛੇ।
ਆ ਜਾਣਾ, ਆ ਜਾਣਾ,
ਆ ਆ ਗਿਆ ਨੋਨੀ ਬਾਈ ਦਾ, ਹੈਂ ਆ ਆ ਗਿਆ ਜੀ।
ਹੁਣ ਤਾਂ ਪੈਰ ਉੱਪਰ ਕਰਦਾ,
ਹੋ ਗਿਆ, ਹੋ ਗਿਆ।
ਹੋ ਗਿਆ ਨੀਵਾਂ, ਲੰਡੀ ਬਿਠਾਈ ਆ ਜਾਲ ਤੇ ਤਾਂ ਆਉਣ ਲੱਗਿਆ ਨੀਵਾਂ ਤੇ।
ਹੁਣ ਤਾਂ ਪੈਰ ਕੱਢਦਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆਇਆ, ਆਇਆ।
ਆ ਗਿਆ ਨੋਨੀ, ਆ ਗਿਆ, ਆ ਗਿਆ ਨੋਨੀ ਬਾਈ ਦਾ ਕਬੂਤਰ।
ਲੜੀ ਸਕੀਮ ਕੰਮ ਆ ਗਈ, ਲੜੀ ਵਾਲੀ ਸਕੀਮ ਕੰਮ ਆਊ।
ਉਹ ਕਹਿੰਦਾ ਮੈਂ ਤਾਂ ਬਹਿ ਜੂ ਹੁਣ।
ਨੋਨੀ ਬਾਈ ਨੇ ਬਾਪੂ ਨੂੰ ਵੀ ਨਾਲੇ ਲਾ ਲਿਆ, ਚਾਹ ਨਹੀਂ ਪੀਣ ਦਿੱਤੀ।
ਆ ਗਿਆ, ਆ ਗਿਆ, ਉਹਨੂੰ ਹੁਣ ਬੈਠੂ। ਆ ਆ ਗਿਆ।
ਆਇਆ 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 ਆਇਆ।
ਕਹਿੰਦਾ ਨਹੀਂ।
ਬੋਲਤੇ ਪੂੰਝ ਪਰ
ਲਓ ਜੀ ਬਾਈ ਜੀ ਬਿਠਾ ਲਿਆ ਤੀ ਜਾਨਵਰ, ਭੁੱਲ ਗਏ ਤੁਹਾਨੂੰ ਦਿਖਾਉਣਾ ਵੀਰੇ। ਇਹ ਇੱਕ ਜਾਨਵਰ ਆਪਣਾ ਮੰਨ ਲਓ ਠੀਕ ਆ, ਨੱਬੇ ਕੁ ਪੈਸੇ ਠੀਕ ਆ, ਅੱਸੀ ਪੈਸੇ, ਵੀਹ ਕੁ ਪੈਸੇ ਖਰਾਬ ਆ ਥੱਲਿਓਂ। ਇਹ ਵਧੀਆ ਉੱਡਿਆ, ਲਿਆ ਇਹਨੂੰ ਉੱਧਰ ਕਰ ਦੇ ਯਾਰ, ਮੀਂਹ ਕਣੀਆਂ ਹੀ ਆ ਗਈਆਂ, ਗਰਮ ਸਰਦ ਨਾ ਹੋ ਜਾਵੇ। ਇਹ ਬਹਿ ਗਿਆ ਅੱਜ ਵੀਰੇ, ਵਧੀਆ ਉੱਡਿਆ ਸਾਰਿਆਂ ਨੂੰ, ਰੱਬ ਰੱਖੇ ਸੁੱਖ।
ਆਇਆ ਵੀ ਬਹੁਤ।
ਇਹਨੂੰ ਇਹ ਛੱਡਾਂਗੇ ਫਿਰ।
ਲੈ ਇਹਨੂੰ। ਆਇਆ।
ਨਹੀਂ ਬਾਈ ਨੇ ਪਿਲਾਤਾ ਪਾਣੀ ਉਹਨੂੰ ਤਾਂ, ਤੇ ਇੱਧਰੋਂ ਵੀ ਜਾਨਵਰ ਲਾ ਤੇ ਚਾਹ ਚੂਹ ਵੀ ਪੀ ਲਈ ਹੱਥ ਨਾਲ ਹੀ। ਆਹ ਸ਼ਾਹ ਮਦੀਨਾ ਵੀਰੇ, ਬਹੁਤ ਚੰਗੀ ਆ ਮਦੀਨਾ। ਥੱਲਿਓਂ ਬਾਈ ਥੋੜ੍ਹੀ ਜਿਹੀ ਖਰਾਬ ਆ, ਮੇਰੇ ਕੋਲ ਕੋਈ ਹੈ ਨਹੀਂ, ਨਹੀਂ ਮੈਂ ਦਿਖਾ ਦਿੰਦਾ ਤੁਹਾਨੂੰ। ਆਹ ਦੇ ਜਿਹੜੇ ਆ ਜਿਹੜਾ ਆਪਣੇ ਕੋਲ ਸ਼ਾਹ ਅੱਖਾ ਸੀਗਾ, ਜਿਹੜਾ ਬਿੱਲੀ ਨੇ ਮਾਰਤਾ ਬਾਜੀ ਜਿੱਤਿਆ ਤੇ ਉਹ ਨਸਲ ਚੋਂ ਆ ਵੀਰੇ ਇਹ। ਦੋ ਬੱਚੇ ਨੇ, ਉਹ ਵੀ ਲਾ ਦਈਏ। ਲਿਓ ਧਰੀਏ ਬਦਾਮ ਇਹਨਾਂ ਨੂੰ ਵੀਰੇ, ਧੋ ਲਵਾਂ ਕਟਰ। ਉਧਰ ਸੀਪਾ ਡਾਊਨ ਸਾਡਾ ਹਾਕਾਂ ਮਾਰਦਾ, ਕਟਰ ਧੋ ਲਈਏ। ਲਓ ਜੀ ਅੰਦਰ ਤਾਂ ਪਾਤੇ ਬਦਾਮ ਇਹਨਾਂ ਨੂੰ ਪਾਈ ਆ। ਬੱਚਾ ਵੀ ਅੱਜ ਬਹੁਤ ਵਧੀਆ ਉੱਡਿਆ ਆ ਜਿਹੜਾ ਬੈਠਾ ਆ ਦੇ, ਇਹਨੂੰ ਕੱਢਾਂਗੇ ਹੁਣ। ਥੱਲਿਓਂ ਵੀ ਸੈੱਟ ਆ ਵੀਰੇ ਆ ਬੱਚਾ, ਬਚੇ ਕਈ ਨੇ ਸੈੱਟ। ਉਹਦੇ ਬੰਦਾ ਸਾਡਾ ਆ ਗਿਆ ਸੀ ਡਾਊਨ, ਚਿੜੀ ਮਾਰੀ ਕਾਇਮ। ਹੁਣ ਨਹੀਂ ਜਾਣ ਦਿੰਦੇ ਅੱਜ, ਚਾਹੇ ਕਿਤੇ ਗਿਰ ਜਾਵੇ, ਚੱਕ ਲਿਆਉਣਾ ਤੇ ਆ ਗਿਆ, ਆ ਗਿਆ ਆ ਇੱਕ ਨਵਾਂ। ਆ ਦੀਏ ਬਦਾਮ ਇਹਨਾਂ ਨੂੰ ਕੱਟ ਤੇ।
ਮੰਤਰ ਬਈ
ਇੱਧਰ ਨੋਨੀ ਬਾਈ ਹੁਣ ਚਿੜੀ ਮਾਰੀ ਚੱਲਦੀ ਆ ਇਹਨਾਂ ਦੇ।
ਬਈ ਇੱਕ ਮੰਤਰ ਰੱਬਾ ਗੂਗਲਾ ਮੰਤਰ ਸਾਡਾ ਆਪਣਾ।
ਤੁਹਾਨੂੰ ਮੈਂ ਸੁਣਾਉਣਾ ਸੁਣਾਉਣਾ ਮੈਂ, ਇੱਕ ਮਿੰਟ ਰੁਕੋ।
ਆਇਓ ਆਇਓ।
ਲੈ ਆਓ ਪੁੱਤ, ਚੱਕੋ, ਖਾ ਲਾ ਤੂੰ ਵੀ, ਜਾਨੂ ਨੇ ਖਾ ਜਾਣੇ ਨੇ, ਫੇਰ ਦੇਖੇਗਾ। ਲਓ ਜੀ, ਖਾ ਲਓ, ਖਾ ਲਓ ਪੁੱਤ, ਖਾ ਲਓ।
ਹੁਣ ਬਈ ਮੇਰਾ ਮੰਤਰ ਸੁਣ
ਆਹ ਤੇ ਇੱਧਰ ਮੰਤਰ ਸੁਣੋ। ਇਹ ਕਬੂਤਰ ਜੇ ਕੋਈ ਉੱਪਰ ਆਇਆ ਹੁੰਦਾ, ਉਹਨੂੰ ਮੰਤਰ ਕੀ ਮਾਰਦੇ ਨੇ?
ਬਈ। ਮੰਤ ਬਈ ਮੰਤਰ ਮਾਰਦੇ ਆ ਰੱਬਾ, ਮੰਤਰ ਮਾਰਦੇ ਆ, ਗਲੂਕੋਸ ਵਾਲਾ ਪਾਣੀ ਪਿਲਾਵਾਂਗੇ, ਕਬੂਤਰ ਫੜਿਆ ਜਾਵੇ।
ਐ ਕਬੂਤਰ ਨੂੰ ਆ ਦੋਏ ਆ ਦੇ ਕਾ ਫਿਰਦਾ ਇੱਕ ਆ ਬੈਠਾ, ਦੋਏ ਕਹਿੰਦੇ ਨੇ, ਕਹਿੰਦੇ ਗਲੂਕੋਸ ਵਾਲਾ ਪਾਣੀ ਪਿਲਾਵਾਂਗੇ, ਆ ਜਾ। ਸਾਲੇ ਪਿਲਾਉਂਦੇ ਐ ਨਹੀਂ, ਬਾਅਦ ਚ ਪਾਣੀ ਆਪ ਪੀ ਜਾਂਦੇ ਨੇ। ਉਹ ਲਟਕ ਗਈ, ਪੀ ਗਈ ਗਲੂਕੋਸ ਵਾਲਾ ਪਾਣੀ।
ਚੱਕ ਵੀ ਦੇ ਛੁਰੀ। ਆਇਆ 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 ਆਇਆ, ਆ ਗਿਆ।
ਇਹ ਵੀਰੇ ਪਾਲਟੀ ਹੋ ਗਈ ਨੋਨੀ ਬਾਈ ਦਾ ਫੱਟੀ ਵਾਲਾ। ਏ ਕਿਹੜਾ ਕਿਹੜਾ
ਆ ਵਾਲਾ ਆ ਹਰੀ ਪੱਟੀ ਵਾਲਾ ਆਉਂਦਾ ਦੋਹਾਂ ਚ।
ਆ ਆਉਂਦਾ ਜੀ ਉੱਤੇ, ਰੱਬ ਚ ਵੜਿਆ ਮੇਰੇ ਵੀਰਿਓ।
ਆਇਆ ਆਇਆ, ਮਾਰੀ ਪਕੜ ਗਈ ਮਾਰੀ।
ਮਾਰੀ ਭੜਕਾਈ, ਆ ਆਉਂਦਾ, ਉਹ ਮੁੜ ਗਿਆ ਪਰ
ਉਹ ਆਪਣਾ ਜਾਂਦਾ ਨੀ ਯਾਰ, ਉਹ ਜਾਂਦਾ ਯਾਰ, ਉਹ ਤੁਰਿਆ
ਫੱਟੀ ਵਾਲਾ ਫਿਰ ਕਿੱਧਰ ਗਿਆ ਹੁਣ? ਆ ਤਾਂ ਕੰਤ ਆ।
ਯਾਰ, ਉਹ ਤੁਰਿਆ ਜਾਂਦਾ ਤੇ
ਲਓ ਜੀ, ਇਹਨੂੰ ਤਾਂ ਪਾ ਤੇ ਬਦਾਮ, ਇਹਨੂੰ ਛੱਡੀਏ ਉੱਧਰ ਵੀਰੇ। ਇੱਧਰ ਚਿੜੀ ਮਾਰੀ ਦੇ ਨਾਲ ਨਾਲ ਆਪਣਾ ਬੱਚਾ ਲਾਇਆ ਜਾ ਰਿਹਾ।
ਬੱਚਾ ਲਾਉਣਾ, ਚਿੜੀ ਮਾਰ ਨਹੀਂ ਕਰਦੇ ਆਪਾਂ।
ਅਸੀਂ ਤਾਂ ਫੜਦੇ ਨਹੀਂ ਬਾਈ ਕਿਸੇ ਦਾ, ਅਸੀਂ
ਸਾਡੇ ਕੋਲ ਤਾਂ ਆਪਣੇ ਹੀ ਨਹੀਂ ਸਾਂਭਦੇ।
ਆਪਣੇ ਹੀ ਬਾਈ ਖੁੱਡੇ ਭਰੇ ਪਏ ਨੇ, ਤਾਂ ਇਹ ਆਪਾਂ ਮੰਗਦੇ ਵੀ ਤੇ ਇੱਕ ਦੋ ਭਰਾ ਆਪਾਂ ਜਵਾਬ ਦਿੱਤਾ ਵੀ ਨਹੀਂ ਯਾਰ ਹਲੇ ਹੈ ਨਹੀਂ। ਇਹ ਆ ਗਿਆ ਬੱਚਾ ਸਾਡਾ ਉਰੇ,
ਆ ਚੋਬਰ ਵੀ
ਬੈਠਿਆ ਨਹੀਂ ਕਿਤੇ ਵੀ, ਜ਼ੋਰ ਲੱਗਿਆ ਹੋਇਆ।
ਜ਼ੋਰ ਲੱਗਿਆ ਪਿਆ ਬੱਚੇ ਦਾ।
ਉਹ ਰਮਨ ਨੀ ਮਾਰੀ ਮਾਰੀ,
ਸੀਪਾ ਕਹਿੰਦਾ ਬੈਠਾ ਨਹੀਂ ਜਿੱਦਾਂ।
ਉਹ
ਇੱਧਰ ਇੱਕ ਸ਼ਿਕਾਰੀ ਆ ਚੜ ਗਿਆ, ਆ ਆ ਗਿਆ ਬੱਚਾ ਸਾਡਾ।
ਮਾਰੀ ਅਮਨ। ਆਇਆ ਆਇਆ,
ਗੁੰਮਟ ਤੇ ਨਹੀਂ
ਆਏ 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 ਆਏ।
ਕਿੱਧਰ ਨੂੰ ਜਾਂਦਾ ਸੀ?
ਦਿਲ ਤੇ ਖੇਲਦਾ ਤੂੰ ਕੰਜਰ ਦਿਆ।
ਦਿਲ ਨਾਲ ਖੇਡਦਾ ਹੈ।
ਲਓ ਜੀ, ਕਿੱਧਰ ਗਿਆ? ਲਓ ਜੀ, ਤੁਹਾਨੂੰ ਦਿਖਾਈਏ ਕਿੱਧਰ ਗਿਆ।
ਉਹ ਤਾਂ ਮੈਨੂੰ ਨਾ ਲੜ। ਉਹ ਆਉਂਦਾ ਨਹੀਂ ਮੇਰੇ ਹੁਣ ਮਾਰੀ ਪਕੀ।
ਉਹ ਆਉਂਦਾ, ਉਹ ਆ ਗਿਆ ਜੀ, ਆ ਗਿਆ, ਆ ਗਿਆ,
ਆਇਆ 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 ਬੱਤੇ ਆਇਆ।
ਆ ਗਿਆ। ਇਹ ਗਲਤੀ ਸੱਤ ਇਹ ਹੋ ਗਈ ਬਾਈ, ਟ੍ਰੇਨਿੰਗ ਨਹੀਂ ਕਰਾਈ ਜਮੇ ਬੱਚੇ ਦੀ।
ਬੀਬੀ ਮਾਰੀ ਪੜਦੀ। ਉਹ ਯਾਰ ਮਾਰਦਾ ਲੈ ਪੀਪਾ ਭੜਕਾਈ ਹੋਣੀ ਮਾਰਦਾ ਲੈ।
ਆ ਗਿਆ। ਲਓ ਜੀ, ਸੀਪਾ ਮਾਰਤਾ ਸੀ ਭੜਕਾਈ ਮਾਰ ਨੀਵੀਂ।
ਆ ਤੂੰ ਦੋ ਹੱਥ ਇਹ ਦੋ ਅੱਗੇ ਵੀ ਆ ਆਉਂਦਾ।
ਲਓ ਜੀ, ਦੇਖੀਏ ਕਿੱਧਰ ਗਿਆ। ਆ ਗਿਆ, ਆ ਗਿਆ, ਆਇਆ ਪੁੱਤ ਓਏ, ਆਇਆ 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 ਆਇਆ।
ਆਇਆ ਆਇਆ ਆ ਮਾਰੀ ਚੱਲ। ਆਇਆ ਆਇਆ ਹੁਣ ਮਾਰੀ ਮਾਰੀ।
ਹੋ ਗਿਆ ਗੋਲ, ਹੋ ਗਿਆ, ਆ ਗਿਆ ਜੀ।
ਪਰ ਮੰਨ ਗਿਆ ਹੁਣ ਤਾਂ।
ਐਨੂੰ ਆ ਜਾਣ ਤੋਂ ਤੁਹਾਨੂੰ ਦਿਖਾਉਂਦੇ ਆ ਬਾਈ। ਬੱਚਾ ਨੋਨੀ ਬਾਈ ਦਾ ਮੁੜਿਆ ਆ, ਰਿਕਾਰਡਿੰਗ ਵੀ ਪਾ ਦੇ ਗਰੁੱਪ 'ਚ, ਕਹੀ ਸਾਡਾ ਮੁੜਿਆ ਆ।
ਹਾਂ ਆਇਆ ਗੁੰਮੜ।
ਆ ਗਿਆ, ਆ ਗਿਆ।
ਆਇਆ ਆਇਆ ਆਇਆ।
ਕੱਢਣੇ ਨੇ ਵੀਰੇ ਹੁਣ ਆਪਾਂ ਨਵੇਂ ਹੋਰ ਹੈਗੇ ਤਾਂ ਠੀਕ ਨੇ, ਥੱਲਿਓਂ ਬਾਹਲੇ ਚੰਗੇ ਨਹੀਂ ਕਹਿ ਲਾ, ਪਰ ਆਪਾਂ ਹੁਣ ਬਾਜ਼ੀਆਂ ਤਾਂ ਛੱਡਣੀਆਂ ਨੇ ਨਾ ਯਾਰ, ਤਾਂ ਇਹ ਤੋਏ ਨੇ।
ਓਏ ਉੱਤੇ
ਆਹ ਕਾਣੇ ਵਾਲੀ ਨਸਲ ਚੋਂ ਆ, ਸੌ ਨੰਬਰ ਠੱਲ, ਉਹ ਨੜਿਨਵੇਂ ਨੰਬਰ ਠੱਲ ਬਾਜ ਅਰਸ਼ ਦਾ। ਆ ਬਦਾਮ ਇਹਨਾਂ ਨੂੰ, ਬਾਜ ਨੂੰ ਤਾਂ ਕੱਲ ਵੀ ਪਾ ਦੇ ਤੇ ਇਹਨੂੰ ਅੱਜੇ ਪਾਏ ਨੇ। ਲੈ ਮੈਂ ਪਰੇ ਹੋਵਾਂ ਬਾਈ, ਫੇਰ ਖਾਊ। ਲਓ ਜੀ, ਇੱਧਰ ਤਾਂ ਬਚਾ ਫੜਨ ਦੀਆਂ ਤਿਆਰੀਆਂ ਫੁੱਲ ਚੱਲ ਰਹੀਆਂ ਨੇ ਮੇਰੇ ਵੀਰੋ। ਇੱਕ ਹੋਰ ਆ ਗਿਆ, ਉੱਪਰ ਹੀ ਆ ਗਿਆ, ਕਹਿੰਦੇ ਕਿਸੇ ਦਾ ਲਾਲ ਪੋਟਾ ਹਰਾ ਪੋਟਾ। ਸੀਪਾ ਕਹਿੰਦਾ ਆ ਆਏ ਦਾ ਠੱਗ ਦਾ ਹੀ ਫੜਨ ਲੱਗ ਗਏ, ਕਹਿੰਦੇ ਵਿੱਕੀ ਦਾ ਵੀ ਨਹੀਂ ਜਾਣ ਦੇਣਾ ਅੱਜ ਵੀਰੇ, ਵੀ ਰਗੜ ਦਾਂਗੇ ਇਹਨੂੰ ਵੀ, ਉਰੇ ਹੀ ਬਿਠਾ ਲਓ। ਲਾਲ ਪੋਟਾ ਹਰਾ ਪੋਟਾ ਇਹ ਤਾਂ ਲੈ,
ਕਾਲਾ ਪੋਟਾ ਕਾਲਾ ਟੂਕਾ ਕਾਲੀ ਦਾ ਵੀ
ਹਾਂ ਲਾਲ ਪੋਟਾ ਹਰਾ ਪੋਟਾ ਆ ਗਿਆ ਤਾਂ।
ਆ ਗਿਆ ਹੁਣ ਮਾਰੀ। ਆਇਆ
ਆਹ ਦੇਖ ਲਓ ਇੱਧਰ ਇਹਨਾਂ ਦਾ ਇਸ਼ਨਾਨ ਹੋ ਰਿਹਾ, ਥੈਲਾ ਪਾੜਤਾ ਅਮਨ ਨੇ।
ਆਇਆ ਆ ਆਇਆ ਆਇਆ
ਲੈ ਲੈ ਲਿਆਓ ਜੀ, ਰੱਖੀਏ ਦਾਣੇ ਸੱਚ ਵੀਰੇ।
ਮਾਰ ਦੇ ਬੈਕ
ਲਾਲ ਪੋਟਾ ਹਰਾ, ਲਾਲ ਪੋਟਾ ਹਰਾ ਪੋਟਾ ਆ ਗਿਆ, ਚੱਕ ਲਓ। ਸੀਪਾ ਕਹਿੰਦਾ ਲਾਲ ਪੋਟਾ ਹਰਾ ਪੋਟਾ ਆ ਗਿਆ।
ਨਵੇਂ ਤੇ ਨਵਾਂ ਪੁੱਤਰ ਹੀ ਬਹੁਤ ਜ਼ਿਆਦੇ ਆ।
ਲਓ ਜੀ, ਲਓ ਜੀ,
ਆਇਆ ਆ ਵੀ
ਚੱਕੋ ਵੀ ਚੱਕੋ, ਚੱਕੋ ਚੱਕੋ ਚੱਕੋ। ਚੀਨੀ ਏ ਹੁਣ ਤਾਂ ਖਾ ਕੇ ਆਈ, ਅੰਦਰ ਖੜ ਜਾ ਤੂੰ। ਲਓ ਜੀ, ਲਓ ਜੀ, ਆ ਲਓ ਇੱਕ ਵਾਰੀ ਹੋਰ ਲਓ ਪੁੱਤ।
ਅਰੇ ਵੀ ਚੱਲ ਰਹੀ ਤੇ
ਵੇਖ ਲਓ ਬਈ, ਇੰਨੇ ਜਾਨਵਰ ਹੋਏ ਬੈਠੇ ਨੇ। ਬਾ ਨਾ ਥੱਲਿਓਂ ਰੱਬ ਕਬੂਤਰ ਤੰਦਰੁਸਤ ਕਰ ਦੇਵੇ, ਹੱਡੀ ਕੰਨੀਆਂ। ਬਾਹਲੇ ਚੰਗੇ ਜਾਨਵਰ ਖਰਾਬ ਹੋਏ ਬੈਠੇ ਨੇ।
ਚੱਲਦੀ ਨਹੀਂ ਹੈਗੀ ਚੱਲ ਰਹੀ ਚੱਲ ਰਹੀ ਤੇ ਵੀ ਆ ਇਹ ਜਾ ਭੜਕਾ ਕੇ ਕਹਿੰਦੇ
ਲਓ ਜੀ, ਵਾਏ ਕਰਿਓ ਅਰਦਾਸ ਵੀਰੇ ਯਾਰ, ਹੋ ਜਾਣ ਠੀਕ।
ਬਜਾ ਬਹਿ ਗਿਆ।
ਇੱਕ ਭਰਾ ਹੁਣ ਕਮੈਂਟ ਹੀ ਨਹੀਂ ਕਰਦਾ ਯਾਰ, ਬਾਹਰਲਾ ਉਹ ਬੜਿਆ ਲਾ ਲਾ ਕੇ ਜੀ ਕਮੈਂਟ ਕਰਦਾ ਸੀ, ਆਪਾਂ ਨੂੰ ਪਤਾ ਤਾਂ ਹੈਗਾ ਵੀ ਬੰਦਾ ਕਿਹੜਾ, ਮੈਨੂੰ ਲੱਗ ਗਿਆ ਦੀ ਪਤਾ ਬਾਹਰ ਆਓ।
ਆਉਂਦਾ
ਚੱਲ ਆਪਾਂ ਕਾਹਨੂੰ ਨਾਂ ਲੈਣਾ, ਕਰ ਲਿਆ ਕਰ ਬਾਈ, ਕਰ ਲਿਆ ਕਰ ਕਮੈਂਟ ਮਾੜੇ ਚੰਗੇ, ਕੋਈ ਗੱਲ ਨਹੀਂ, ਮਨ ਖੁਸ਼ ਕਰਿਆ ਕਰ ਤੂੰ ਆਪਣਾ।
ਕੀ ਪਤਾ ਸਾਡੇ ਹੀ ਪਾਪ ਧੋ ਹੁੰਦੇ ਨੇ। ਲਿਆਓ ਜੀ ਉੱਧਰ ਵੀ ਰੱਖ ਦੀ। ਓ ਵਾਹਿਗੁਰੂ,
ਅਮਰੀ ਆ ਗਿਆ ਜੇ।
ਆ ਗਿਆ ਜੀ, ਆ ਗਿਆ। ਕਹਿੰਦੇ ਸਮਰੀ ਡਾਨ ਆ ਗਿਆ।
ਮਰੀ ਆ ਉੱਠ ਗਈ ਯਾਰ, ਬਚਾ
ਸਤਿ ਸ੍ਰੀ ਅਕਾਲ ਸਮਰੀ ਬਾਈ। ਸਮਰੀ ਬਾਈ ਨੇ ਇੱਕ ਦਿਨ ਲੇਟ ਹੋ ਗਿਆ, ਘਰੇ ਗਾਲਾਂ ਪੈ ਗਈਆਂ, ਮੁੜ ਕੇ ਆਉਣਾ ਹੀ ਬੰਦ ਕਰਤਾ ਤੇ ਅੱਜ ਕਬੂਤਰ ਫੇਰ ਭੜਕਾ ਕੇ ਅਮਨ ਨੇ ਬਿਠਾ, ਇਹਨੇ ਬਿਠਾ ਲਿਆ ਭੜਕਾ ਕੇ।
ਜਾਲ ਫੜਾਊਗਾ ਮੈਨੂੰ, ਆਹ ਟਾਂਗੀ ਫੜੋ।
ਪਲੇਅਰ ਬਦਲ ਗਏ। ਆਓ ਪਲੇਅਰ ਕਹਿੰਦਾ ਮੈਨੂੰ ਜਾਲ ਫੜਾਓ। ਲੈ ਇਹ ਵੀ ਕੈੜੇ ਹੋਏ ਫਿਰਦੇ ਨੇ ਮੇਰੇ ਵੀਰੇ ਤਿੰਨੇ।
ਅੱਜ ਦੇਖ ਡੋਲਾ ਯਾਰ ਦਾ।
ਅੱਜ ਦੇਖ ਡੌਲਾ ਯਾਰ ਦਾ ਮਰਾਜ ਵੀ ਆ ਗਈ।
ਲਿਆ ਘੰਟਾ ਉਹਦੀ ਦਾ। ਵਾਲੀ ਤਾਂ ਦੇਖ ਲੈ।
ਝਾਲਰ ਵਾਲੀ ਤਾਂ ਦੇਖ ਲਓ ਮੇਰੇ ਵੀਰੇ।
ਓਏ ਉਹ ਜੇ ਫਿਰਦਾ ਉਹ ਫੜਾ ਦੇ ਫੜਾਈ।
ਓਏ ਲਾਲ ਪੋਟਾ ਹਰਾ ਪੋਟਾ ਤਾਂ ਦੇਖ ਲਓ।
ਲਾਲ ਹਰਾ ਪੋਟਾ ਆ ਗਿਆ।
ਉਹ ਮੇਰੀ ਪ੍ਰਦੇਸ਼
ਆਹ ਦੇਖ ਕੀ ਲੈਣਾ।
ਆ ਜਾਲ ਫੜਾਈ।
ਮਾਰੀ ਚੱਲ ਰਹੀਆਂ।
ਲਓ ਜੀ ਭਾਈ, ਅੰਦਰ ਲੈਣ ਵੀ ਦਾਣਾ ਪਾਣੀ ਆਪਾਂ ਪਾਤਾ। ਆਹ ਨੇ ਕਬੂਤਰ ਅੰਦਰ ਆ, ਬੱਚੇ ਨੇ ਚਾਰ, ਪੰਜਵਾਂ ਤਾਂ ਇਹ ਉੱਡਣੇ ਵਾਲਾ ਨਹੀਂ ਜਿਹੜਾ ਆਹ ਖੜਾ, ਇਹਦੇ ਖੰਭ ਖਾ ਗਏ ਦੀ ਬਚੇ ਦੇ। ਇਹ ਆਪਣੀ ਡੱਬੀ ਦਾ ਬੱਚਾ। ਹਾਂ ਦੇ ਕਾਲੀ ਜਵਾੜੀ ਕੱਢੀ ਇਹਨੇ, ਸ਼ਾਹ ਅੱਖਾਂ ਕੱਢਤਾ ਰੱਖਾਂਗੇ। ਤੇ ਤਿੰਨ ਬੱਚੇ ਆ ਨੇ ਉੱਡਣੇ ਵਾਲੇ ਨੇ ਇਹ, ਕੱਲ੍ਹ ਨੂੰ ਉਡਾਵਾਂਗੇ ਇਹ ਤਿੰਨੇ। ਆ ਲਓ ਉਰੇ ਡੋਲੀ ਅੰਦਰ ਕਰ ਲਈ ਵੀਰੇ ਅਰਸ਼ ਨੇ। ਤੇ ਰੱਬ ਤੁਹਾਡਾ ਭਲਾ ਕਰੇ। ਪੰਜ ਜਾਨਵਰ ਆ ਨੇ, ਦੋ ਇੱਕੇ ਚ ਉੱਡ ਕੇ ਆਇਆ ਅੱਜ, ਦੋ ਆ, ਇੱਕ ਆ ਉੱਡ ਕੇ ਆਇਆ, ਇੱਕ ਆ ਹੁਣ ਕੱਲ੍ਹ ਨੂੰ ਛੱਡਾਂਗੇ ਤਿੰਨ, ਦੋ ਆ ਨਵੇਂ ਛੱਡਾਂਗੇ ਨਾਲ ਉਹ ਬਹਿ ਜਵੇ ਇੱਕ। ਤੇ ਇੱਕ ਤੁਹਾਡਾ ਥੱਲੇ ਆ ਜਾਨਵਰ ਆ, ਇਹ ਵੀ ਅੱਜ ਉੱਡ ਕੇ ਆਇਆ। ਇਹ ਥੱਲੇ ਨਹੀਂ ਸਹੀ ਬਾਈ ਇਹ ਕਬੂਤਰ ਆਹ। ਬਾਕੀ ਚਲੋ ਦੇਖਦੇ ਆ ਕੀ ਬਣਨਾ। ਤੇ ਆਹ ਬੱਚੇ ਨੇ ਚਾਰ ਰਹਿ ਗਏ, ਬਾਕੀ ਮਰ ਗਏ, ਤਿੰਨ ਮਰ ਗਏ ਇਹਨਾਂ ਚੋਂ ਯਾਰ ਫੈਂਸੀਆਂ ਨਾਲ ਪਤਾ ਨਹੀਂ ਬਾਹਲੇ ਹੀ ਮਰੇ ਨੇ ਐਤਕੀ ਤਾਂ। ਲਿਆਓ ਜੀ ਇਹਨਾਂ ਨੂੰ, ਆਹ ਰਹਿੰਦੇ ਨੇ ਬਾਈ, ਦਾਣਿਆਂ ਤੋਂ ਰੱਖ ਦਈਏ ਜੀ, ਰੱਖ ਤੇ ਦਾਣੇ ਇਹਨਾਂ ਨੂੰ ਤਾਂ ਚੱਲੀਏ। ਪਰ ਕਮਲੇ ਹੋ ਗਏ ਬਾਈ ਦਾਣਿਆਂ ਨੂੰ ਦੇਖ ਕੇ ਦੂਏ ਲੋਟੇ। ਲਓ ਜੀ ਵੀਰੇ ਖਲਾ ਤੇ ਦਾਣਾ, ਪਾਣੀ ਪੀਂਦੇ ਨੇ ਜਾਨਵਰ ਹੁਣ। ਲੈ ਚੱਕ ਦੀਏ ਦਾਣੇ, ਫਿਰ ਉਹ ਕਬੂਤਰ ਛੱਡਾਂਗੇ ਉਰੇ। ਲਓ ਜੀ ਆਹ ਰਹਿ ਗਏ ਯਾਰ ਗਬਲੇ ਸੱਚ ਦਾਣੇ ਪਾਉਣਾ ਜੀ ਵੀਰੇ। ਐ ਚ ਨੇ ਵੱਡੇ ਕਬੂਤਰ ਆਪਣੇ ਸਾਰੇ ਜਿੰਨੇ ਵੀ ਨੇ। ਲਓ ਜੀ ਦੇਖ ਲਓ, ਪਾਣੀ ਰੱਖਿਆ ਇਹਨਾਂ ਨੂੰ, ਪਰ ਕੱਲ੍ਹ ਪਾਇਆ ਹੋਇਆ ਤੇ ਯਾਰ ਪਾਣੀ ਚ ਕੀ ਕਹਿੰਦੇ ਆਹ ਡੱਬਾ ਦੇਖੋ ਪਿਓਰ ਕਰਿਆ ਹੋਇਆ ਆਪਣਾ, ਮੈਂ ਫੜ ਕੇ ਦਿਖਾਉਣਾ ਤੁਹਾਨੂੰ।
ਮਨਰਾਜ ਵੀ ਸਾਡੀ ਛਤਰੀ ਭੜਕਾਉਣ ਲੱਗ ਗਈ ਹੈ। ਮਾਰਦੇ ਆ ਮਨਰਾਜ ਕਬੂਤਰਾਂ ਨੂੰ। ਇੱਧਰ ਰਹਿ ਵੀਰੇ ਤੋਂ ਵੀ, ਵੀਰੇ ਤੇ ਕਬੂਤਰ ਬਹਿ ਜੂ, ਇੱਧਰ ਰਹਿ। ਲਿਆਓ ਜੀ, ਤੁਹਾਨੂੰ ਦਿਖਾਈਏ ਡੱਬਾ ਬਈ। ਕਬੂਤਰ ਬਣ ਗਿਆ ਬਈ, ਪਿਓਰ ਕਢਾਇਆ ਹੋਇਆ ਇਹ। ਗਾਹਾਂ ਤਿੰਨ ਕਢਾਏ ਨੇ ਆਪਾਂ ਇਹ ਵੀਰੇ ਗਾਹਾਂ ਨਸਲ ਵਧਾਉਣ ਲਈ। ਹੁਣ ਇਹਦੀ ਮੈਂ ਇਹਦੀ ਜਿਹੜੀ ਮਾਂ ਉਹਦੀ ਤਾਂ ਆਪਾਂ ਮਿਸ ਪਾਤੀ ਗਾਹਾਂ, ਉਹ ਹੁਣ ਬੱਚੇ ਸਹੀ ਨਹੀਂ, ਗਾਹਾਂ ਦੇਖਾਂਗੇ ਉਡਾ ਕੇ। ਹੁਣ ਇਹਨਾਂ ਦੀ ਮਿਸ ਪਾਉਣੀ ਆਪਾਂ ਗਾਹਾਂ। ਪਿਓਰ ਨਿਕਲਿਆ ਸ਼ਾਹ ਅੱਖੇ ਡੱਬੇ, ਚਿੱਟਾ ਸ਼ਾਹ ਅੱਖਾ, ਇੱਕ ਨੀਲਾ ਚਿੱਟੀਆਂ ਦਾ, ਤਿੰਨ ਨਿਕਲੇ ਨੇ। ਇੱਕ ਡੱਬਾ ਮਰ ਗਿਆ ਵੀਰੇ ਇਹਨਾਂ ਚੋਂ। ਆ ਲਓ, ਬਾਕੀ ਆ ਸਾਰੇ ਕਬੂਤਰ ਵੱਡੇ ਨੇ। ਕੁਛ ਆਪਾਂ ਇਹਨਾਂ ਚੋਂ ਕੱਟ ਲਏ ਚਿੱਟੀਆਂ ਦੇ ਆ ਸੱਤ ਅੱਠ ਕਬੂਤਰ, ਕੁਛ ਉਧਰੋਂ ਛੱਡਤੇ। ਚ ਜ਼ਿਆਦਾ ਖੂਨ ਚਿੱਟੀਆਂ ਦਾ ਹੀ ਆ ਵੀਰੇ ਇਹ ਚ। ਮੈਂ ਕਹਿੰਦਾ ਕਈ ਹੋਣਗੇ ਦੋ ਇਹ ਚ ਬਾਬੇ ਧੰਨੇ ਵਾਲੇ ਲਾ ਲਓ, ਬਾਬੇ ਉਹਦੇ ਵਾਲੇ ਬਾਬੇ ਗੁਰਦੇਵ ਵਾਲੇ ਲਾ ਲਓ, ਬਾਬੇ ਪੂਲੇ ਵਾਲੇ ਲਾ ਲਓ, ਬਿੰਦਰ ਵਾਲੇ, ਉਹ ਨੇ ਦੋ। ਮਿਸ ਆ, ਉਹ ਵੀ ਪਿਓਰ ਨਹੀਂ ਗੇ ਵੀਰੇ, ਉਹ ਕਬੂਤਰੀ ਆਪਣੇ ਕੋਲ ਉਹਨਾਂ ਦੀ। ਆਓ ਬਈ, ਚੰਗਾ ਵੀਰੇ, ਸਤਿ ਸ਼੍ਰੀ ਅਕਾਲ। ਲਾ ਦੇ ਪੁੱਤ ਟਾਕੀ। ਆਏ ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਇੱਧਰ ਹਲੇ ਇਹਨਾਂ ਦਾ ਤਾਂ ਫੜਿਆ ਨਹੀਂ ਗਿਆ ਬੱਚਾ, ਨਾ ਕੋਈ ਇਹਨਾਂ ਤੋਂ ਉੱਪਰਾ ਫੜਿਆ ਗਿਆ। ਵੱਡੇ ਚਿੜੀ ਮਾਰ
ਪੰਜ ਕਬੂਤਰਾਂ ਦੇਖਣ ਨਹੀਂ ਬੈਠਾ ਨਾ ਤੂੰ।
ਪੰਜ ਕਬੂਤਰਾਂ 'ਚ ਇੱਕ ਨਹੀਂ ਫੜ ਆਇਆ। ਇੱਕ ਆ ਵੀ ਫਿਰਦੀ ਆ ਲੈ ਲਾਉਂਦੀ, ਇੱਕ ਆਪਣਾ।
ਇੱਕ ਆਪਣਾ ਵਿੱਚ, ਇੱਕ ਇੱਕ ਬਜਾ ਆਪਣਾ ਵਿੱਚ।
ਚਾਰ ਆਏ ਹੋਏ ਸੀਗੇ, ਪਤਾ ਨਹੀਂ ਮਲੀਪੁਰ ਦੇ ਦੀ ਬਾਈ, ਮੁੜ ਕੇ ਕਬੂਤਰ ਵਿੱਚੋਂ ਦੋ ਬੈਠੇ ਨੇ ਝਾਲਰਾਂ ਜੀਆਂ ਵਾਲੇ ਉਰੇ।
ਹਾਂ
ਇੱਕ ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਦਾ ਸੀ ਉਹ, ਇੱਕ ਮੇਰੇ ਸ਼ਾਇਦ ਲਾਲ ਝਾਲਰ ਆ।
ਸਮਰੀ ਆਉਂਦਾ
ਹਾਂ, ਆ ਫਿਰਦਾ ਝਾਲਰ ਵਾਲਾ ਤਾਂ।
ਆਇਆ ਆ ਆ ਆ
ਅੱਜ ਸਾਰੇ ਹੀ ਝਾਲਰਾਂ ਵਾਲੇ ਹੀ ਆਏ ਨੇ ਕਬੂਤਰ ਹਨਾ। ਆਹ ਦੇ ਆ ਗਿਆ ਲਲਾ, ਆ ਠੱਗਦਾ ਫਿਰਦਾ ਝਾਲਰਾਂ ਵਾਲਾ, ਲਾਲ ਝਾਲਰ ਵਾਲਾ।
ਸਮਰੀ ਮਾਰੀ ਮੁੜ ਗਈ, ਮਾਰ ਮਾਰ ਆਇਆ ਆ ਆ ਆ ਮੂੜ ਆਪਣੇ ਪਾਸੇ ਮੂੜ।
ਇੱਕ ਲਾਲ ਘੰਡ, ਹਰਾ ਘੰਡ, ਇੱਕ ਲਾਲ ਘੰਡ, ਹਰਾ ਘੰਡ।
ਇੱਕ ਆਇਆ ਹਰਾ ਗੰਢ, ਉਹ ਹਰਾ ਗੰਢ ਲਾਲ ਸੀਪਾ ਕਹਿੰਦਾ ਲਾਲ ਗੰਢ ਹਰਾ ਗੰਢ।
ਕੌਣ ਕਹਿੰਦਾ, ਕੀ ਕਹਿੰਦਾ? ਕਬੂਤਰ ਆਇਆ। ਚੰਗਾ ਫਿਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ, ਬੰਬ ਜੀ।
ਬੰਬ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰਦੇ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ।